ਅੱਠ ਪੈਰ ਨੇ ਨਾ ਦਿਨ ਰਾਤ ਦੇ ਇੱਕ ਪੈਰ ਤੂੰ ਪ੍ਰਭੂ ਦੇ ਕਦਮਾਂ 'ਚ ਅਰਪਣ ਕਰ ਦੇ। ਇਹ ਤੇਰਾ ਨਹੀਂ ਹੈ ਪਰਮਾਤਮਾ ਦਾ ਹੈ। ਸੱਤ ਪੈਰ ਤੂੰ ਜੋ ਕੁਝ ਕਰਨਾ ਹੈ, ਧਨ ਕਮਾ, ਪਰਿਵਾਰ ਨਾਲ ਸੰਬੰਧ ਜੋੜ, ਸੰਸਾਰ ਨਾਲ ਸੰਬੰਧ ਜੋੜ, ਧਨ ਸੰਪਦਾ ਨਾਲ ਸੰਬੰਧ ਜੋੜ, ਖਾ ਲੈ, ਪੀ ਲੈ, ਇਸ਼ਨਾਨ ਕਰ ਸੋ, ਆਰਾਮ ਕਰ, ਕੁਝ ਵੀ ਕਰ। ਇੱਕ ਪੈਰ ਅੰਮ੍ਰਿਤ ਵੇਲਾ ਤੇ ਅਰਪਣ ਕਰ ਦੇ। कि जे अर्पण ने ਕੀਤਾ ਇਹ ਵੀ ਤੂੰ ਆਪਣੇ ਕੰਮ ਵਿੱਚ ਵਰਤ ਲਿਆ ਹੈ। ਤੋ ਫਿਰ ਇੰਜ ਸਮਝ ਲੋ ਅਮਾਨਤ ਦੇ ਤੂੰ خیਾਨਤ ਕੀਤੀ ਹੈ। ਇਹ ਵੀ ਮੈਰਜ ਕਰਦੇ ਆਂ। خیਾਨਤ। ਉਸ ਸਮੇਂ ਵਿੱਚ ਵੀ ਤੂੰ ਧਨ ਕਮਾਇਆ ਹੈ। ਉਸ ਸਮੇਂ ਵਿੱਚ ਵੀ ਤੂੰ ਸੁੱਤਾ ਰਿਹਾ ਹੈ। ਉਸ ਸਮੇਂ ਵਿੱਚ ਵੀ ਤੂੰ ਸੰਸਾਰ ਨਾਲ ਜੁੜਿਆ ਰਿਹਾ ਹੈ। ਨਹੀਂ। ਉਸ ਸਮਾਂ अर्पण ਕਰਦੇ ਹੈ। ਗੁਰੂ ਔਰ ਉਸ ਵਕਤ ਜੋ ਪਰਮਾਤਮਾ ਦੀਆਂ ਵਡਿਆਈਆਂ ਨੇ ਉਹਨੂੰ ਆਪਣੀ ਸੋਚ ਦੇ ਵਿੱਚ ਲਿਆ ਆਪਣੇ ਚੇਤੇ ਵਿੱਚ ਲਿਆ ਵਡਿਆਈ ਹੀ ਚਾਰ ਇੱਕ ਮਿੰਟ ਮੈਂ ਇਸ ਦੇ ਤੇ ਲਵਾਂ ਮਨੁੱਖ ਦੇ ਅੰਦਰ ਜਿਹੜਾ ਬਾਰ-ਬਾਰ ਵਿਚਾਰ ਚੱਲਦਾ ਹੈ ਉਹੀ ਇੱਕ ਦਿਨ ਕਿਰਦਾਰ ਬਣ ਜਾਂਦਾ ਹੈ ਬਗਵਰ ਮਤਾਲਾ ਕਰਨਾ ਅਗਰ ਕੋਈ ਮਨੁੱਖ ਇੱਕ ਚੋਰੀ ਦਾ ਵਿਚਾਰ ਕਰ ਰਿਹਾ ਕਿ ਉਹ ਸੋਚੇ ਚਲੋ ਵਿਚਾਰ ਹੀ ਕੀਤੀ ਹੈ ਮੈਂ ਕੁਚੋਰੀ ਥੋੜੀ ਕੀਤੀ ਇੱਕ ਉਦਾਹਰਣ ਮੈਂ ਦੇ ਰਿਹਾ ਔਰ ਇਹ ਵਿਚਾਰ ਬਾਰ ਬਾਰ چلਦਾ ਰਹੇ ਚਲਦਾ ਰਹੇ ਚਲਦਾ ਰਹੇ ਇੱਕ ਦਿਨ ਚੋਰੀ ਕਰ ਬੈਠੇਗਾ ਉਹ ਵਿਚਾਰ ਨੇ ਕਰਾ ਦੇਣੀ ਉਹ ਵਿਚਾਰ ਇਤਨਾ ਮਜ਼ਬੂਤ ਹੋ ਜਾਏਗਾ ਉਸਦੇ ਕੋਲੇ ਕਰਾ ਲਏਗਾ ਇਸ ਵਾਸਤੇ ਸ਼ਾਇਦ ਕੰਨੇ ਅੱਠ ਪੈਰਾਂ ਦੇ ਚੋਂ ਉਹ ਇੱਕ ਪੈਰ ਅੰਮ੍ਰਿਤ ਵੇਲਾ ਤੂੰ ਤੋਂ ਗੁਰੂ ਨੂੰ ਅਰਪਣ ਕਰ ਉਹ ਤੇਰਾ ਨਹੀਂ ਹੈ ਔਰ ਇਸ ਹੀ ਸ਼ੇਧ ਹੁੰਤੇ ਹੈ ਅੰਮ੍ਰਿਤ ਵੇਲੇ ਦੀ ਮਹਾਨਤਾ ਦਤੇ ਭਾਈ ਨੰਦ ਲਾਲ ਨੇ ਬੜੇ ਗੀਤ ਗਾਏ ਨੇ ਭਾਈ ਗੁਰਦਾਸ ਜੀ ਤੇ ਕਮਾਲ ਕਰਦੇ ਨੇ ਉਹ ਤੇ ਕਹਿੰਦੇ ਨੇ ਮੈਂ ਆਪਣੇ ਸਰੀਰ ਨੂੰ ਜਲਾ ਕੇ ਖਾਕ ਬਣਾ ਕੇ ਉਸ ਦੇ ਕਦਮਾਂ ਤੋਂ ਨਿਛਾਵਰ ਕਰਾਂ ਜੋ ਅੰਮ੍ਰਿਤ ਵੇਲੇ ਉੱਠਦਾ ਤੇ ਗੁਰੂ ਦੀ ਭਗਤੀ ਕਰਦਾ ਹੈ ਪ੍ਰਮਾਤਮਾ ਦਾ ਨਾਮ ਜਪਦਾ ਹੈ ਮੈਂ ਉਹਦੇ ਰਸਤੇ 'ਚ ਵਿਛਾ ਦਿਆਂ ਇਰਾਨੀ ਸੂਫੀ ਸੰਤ ਸ਼ੇਖ ਸਾਦੀ ਕਹਿੰਦੇ ਦੁਆ ਕੁਨ ਬਸ਼ਬ ਚੋਂ ਗਦਾਇਆ ਸੋਜ਼ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਜ਼ ਇਹ ਫਕੀਰ ਕਹਿੰਦਾ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜਿਉਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਤਾਂ ਹੀ ਤوازن ਪੂਰਾ ਹੋਵੇਗਾ ਤਾਂ ਹੀ ਸੰਤੁਲਨ قائم ਹੋਵੇਗਾ ਅੰਮ੍ਰਿਤ ਵੇਲਾ ਸੱਚਾ ਨਾਮ ਵੜਿਆਈ ਵਿਚਾਰ ਚਲੋ ਇਹ ਨਾ ਕਰੀਏ ਐਸਾ ਨਾ ਹੋ ਸਕੇ ਅੰਮ੍ਰਿਤ ਵੇਲਾ ਭੇਟ ਨਾ ਕਰ ਸਕੀਏ ਕਿ ਉਸ ਵਡੇ ਦੀਆਂ ਵਡਿਆਈਆਂ ਦੀ ਵਿਚਾਰ ਵੀ ਨਾ ਕਰ ਸਕੀਏ ਕਿਉਂਕਿ ਜਿਹੜੀ ਵਿਚਾਰ ਕਰੀਏ ਇਹ ਹੀ ਵਿਚਾਰ ਅਗਾਹ ਚੱਲ ਕੇ ਪਿਆਰ ਬਣ ਜਾਂਦੀ ਹੈ। ਇਹ ਵੀ ਮੈਰਿਜ ਕਰਦੇ ਆ। ਉਹੀ ਜੀਵਨ ਦਾ ਆਧਾਰ ਬਣ ਜਾਂਦੀ ਹੈ। ਉਹੀ ਕਿਰਦਾਰ ਦੇ ਪ੍ਰਗਟ ਹੋਣ ਲੱਗ ਪੈਂਦਾ ਹੈ, ਕਰਤ ਦੇ ਵਿੱਚ ਪ੍ਰਗਟ ਹੋਣ ਲੱਗ ਪੈਂਦਾ ਹੈ। ਤੋ ਪ੍ਰਮਾਤਮਾ ਦੇ ਵਡਿਆਈਆਂ ਦੀ ਕੋਈ ਵਿਚਾਰ ਵੀ ਨਹੀਂ। ਇਸ ਵਾਸਤੇ ਵਡਿਆਈਆਂ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ। ਉਸ ਦੀ ਮਹਿਮਾ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ ਕਿਉਂਕਿ ਵਿਚਾਰ ਕੋਈ ਨਹੀਂ। ਤੇ ਅੰਮ੍ਰਿਤ ਵੇਲਾ ਵੀ ਨਹੀਂ ਲੇਕਿਨ ਇਹ ਚੱਲਦਾ ਪਿਆ ਕਿ ਆਖੇ ਮੰਗੇ ਦੇਹ ਦੇ ਤੋ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਕਰਮਾਂ ਨਾਲ ਜਿਨ੍ਹਾਂ ਨਾਲ ਕਾਮਨਾ ਜੁੜੀ ਹੋਈ ਹੈ ਕਰਮੀ ਆਵੇ ਕਪੜਾ ਹੈ ਫਿਰ ਜਨਮ ਹੋਵੇਗਾ ਸਰੀਰ ਫਿਰ ਮਿਲੇਗਾ ਫਿਰ ਜਨਮ ਹੋਵੇਗਾ ਕਿਉਂ ਕਾਮਨਾ ਜੋ ਕੀਤੀ ਹੈ ਕਾਮਨਾ ਕਰਕੇ ਜੋ ਕਰਮ ਕੀਤਾ ਹੈ ਤੋ ਹੁਣ ਇੱਕ ਬੀਜ ਬੋਇਆ ਹੈ ਹਲੋ ਤੱਕ ਪਹੁੰਚਣ ਵਾਸਤੇ ਤੇ ਭਵਿਸ਼ya ਹੀ ਰਹਿਣਾ ਕੁਝ ਤੇ ਸਮਝ ਆਈ ਤੇ ਕਾਮਨਾ ਰੋਜ਼ ਰੋਜ਼ ਚਲਦੀ ਰਹੇ ਤੇ ਕਾਮਨਾ ਰੇਨ ਮਨੋ ਕਰਮ ਰੋਜ਼ ਕਰਦਾ ਰਹੇ ਤੋ ਕਾਮਨਾ ਭਵਿਸ਼ya ਦੇ ਚੂਰੀ ਹੋਵੇਗੀ ਹੁਣੇ ਨਹੀਂ ਹੋਣ ਲੱਗੀ ਇਹ ਮੈਂ ਅਰਸ ਕਰਿਆ ਮੈਂ ਬੀਜ ਹੁਣ ਬੋਇਆ ਮੈਂ ਬੂਟਾ ਹੁਣ ਅੰਬ ਦਾ ਲਾਇਆ ਚਲੋ ਮੈਂ ਸਵੇਰੇ ਲਾਇਆ ਤੇ ਹੁਣ ਸ਼ਾਮੀ ਆਖਾ ਮੈਨੂੰ ਅੰਬ ਚਾਈ ਦੇਣਾ ਨਹੀਂ ਸਾਲ ਦੋ ਸਾਲ ਚਾਰ ਸਾਲ ਉਡੀਕ ਤੇ ਕਰ ਕੋਈ ਵੀ ਬੀਜ ਉਸੇ ਵਕਤ ਪਰ ਫੁੱਲਤ ਨਹੀਂ ਹੁੰਦਾ ਹਫਤਾ ਦੋ ਹਫਤੇ ਮਹੀਨਾ ਦੋ ਮਹੀਨੇ ਸਾਲ ਦੋ ਸਾਲ 10 ਸਾਲ ਉਡੀਕ ਕਰਨੀ ਪੈਂਦੀ ਹੈ ਇਸ ਤਰ੍ਹਾਂ ਹੀ ਕਰਮ ਨੇ ਜੋ ਕਾਮਨਾ ਅਧੇਨ ਕੀਤੇ ਜਾਂਦੇ ਨੇ ਤੂੰ ਫਿਰ ਭਵਿਸ਼ ਵਿੱਚ ਤੋ ਇਸ ਤਰ੍ਹਾਂ ਅਗਰ ਭਵਿਸ਼ ਅਗਾਹ ਚਲਦਾ ਰਿਹਾ ਤੋ ਉਹ ਭਵਿਸ਼ ਅਗਲਾ ਜਨਮ ਕਰਾ ਦਿੰਦਾ ਕਿਉਂਕਿ ਇੱਕ ਦਿਨ ਮੌਤ ਆ ਜਾਂਦੀ ਹੈ ਤੇ ਭਵਿਸ਼ ਤੇ ਮਨੁੱਖ ਦਾ ਬਣਿਆ ਜੋ ਉਸਨੇ ਕਾਮਨਾਵਾਂ ਕੀਤੀਆਂ ਸਨ ਉਹ ਅੱਗੇ ਚਲੀ ਆ ਗੀਆਂ 10 ਸਾਲ ਬਾਅਦ ਪੂਰੀਆਂ ਹੋਣੀਆਂ ਸਨ ਜ਼ਿੰਦਗੀ ਰਹੀ ਨਹੀਂ ਫਿਰ ਕਾਮਨਾਵਾਂ ਫਿਰ ਜਨਮ ਕਰਾਣੀਆਂ ਫਿਰ ਕਪੜਾ ਮਿਲੇਗਾ ਫਿਰ ਜੌਲੀ ਮਿਲੇਗੀ ਕਿ ਕਰਮਾਂ ਦਾ ਫਲ ਕੌਣ ਪਾਵੇਗਾ ਤੋ ਫਿਰ ਕਪੜਾ ਤੇ ਚਾਹੀਦਾ ਜਿਸ ਜੌਲੀ ਤੇ ਚਾਹੀਦੀ ਜਿਸ ਨੇ ਛਪਾਣਾ ਹੈ ਤੋ ਕਰਮੇ ਆਵੇ ਕਪੜਾ ਉਹਨਾਂ ਕਰਮਾਂ ਕਰਕੇ ਸਰੀਰ ਦਾ ਚੋਲਾ ਫਿਰ ਮਿਲੇਗਾ ਫਿਰ ਇਹ ਕਪੜਾ ਮਿਲੇਗਾ। ਇਹਨੂੰ ਫਿਰ ਆਣਾ ਪਏਗਾ। ਇਸ ਸਾਸਤੇ ਕਹਿੰਦੇ ਨੇ ਕਾਮਨਾ ਮਿਟ ਗਈ ਤਾਂ ਭਵਿਸ਼ ਮਿਟ ਗਿਆ। ਕਿ ਕਾਮਨਾ ਆਖਿਰਕ ਸੇ 발 ਦੀ ਇਛਾ ਨੂੰ ਰੱਖ ਕੇ ਕੀਤੀ ਜਾਂਦੀ ਹੈ ਤੇ ਫਲ ਭਵਿਸ਼ ਨੇ ਚ ਹੈ। ਇਸ ਸਾਸਤੇ ਗੁਰਬਾਣੀ ਕਹਿੰਦੀ ਕਾਹੂ ਫਲ ਕੀ ਇੱਛਾ ਨਹੀਂ ਬਾਛੇ ਛੱਡ ਫਲ ਨੂੰ ਹੀ ਚੱਲ। ਤਾਂ ਕਿ ਤੇਰੀ ਕਾਮਨਾ ਤਾਂ ਕਿ ਤੇਰਾ ਧਿਆਨ ਭਵਿਸ਼ੇਚਨ ਆ ਜਾਏ ਅੱਗੇ ਨਾ ਜਾਏ। ਇਹ ਤੇ ਬਾਰ-ਬਾਰ ਜਨਮ ਕਰਾ ਦੇਗੀ ਕਾਮਨਾ ਦੇ ਚਲੋ ਇੱਕ ਬੱਚਾ ਜੀ ਰਿਹਾ ਹੈ ਬਰਦਾਸ਼ਤ ਕੀਤਾ ਜਾ ਸਕਦਾ ਹੈ ਚਲੋ ਇੱਕ ਜਵਾਨ ਵੀ ਜੀ ਰਿਹਾ ਹੈ ਨਾਕਾਬਲੇ ਮਾਫਤੇ ਨਹੀਂ ਲੇਕਿਨ ਫਿਰ ਵੀ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ ਪਰ ਇੱਕ ਬੁੱਢਾ ਵੀ ਸੰਸਾਰਿਕ ਕਾਮਨਾ ਦੇ ਜੀ ਰਿਹਾ ਹੈ ਅਜੇ ਵੀ ਕਾਮਨਾਵਾਂ ਦੀ ਇਹ ਕਾਬਲੇ ਮਾਫ ਨਹੀਂ ਇਹ ਤੋ ਘਟਕਾਰ ਪਣ ਜਾਊਗਾ ਹਾ ਦੋਗੀ ਇਤਨੀ ਜ਼ਿੰਦਗੀ ਤੂੰ ਕਾਮਨਾ ਚ ਬਦੀਤ ਕੀਤੀ ਅਜੇ ਵੀ ਨਹੀਂ ਸਿੱਖਿਆ ਔਰ ਕਾਮਨਾਵਾਂ ਦਾ ਬੋਝ ਵਧਾਈ ਜਾ ਰਿਹਾ ਆਪਣਾ ਜਨਮ ਹੋਰ ਵਧਾਈ ਜਾ ਰਿਹਾ ਹੋਰ ਜਨਮ ਹੋਵੇਗਾ ਕਿਉਂਕਿ ਜਿਤਨੀਆਂ ਕਾਮਨਾਵਾਂ ਤੂੰ ਕਰ ਰਹੇ ਹੈ ਇਹ ਸਾਰੀਆਂ ਪੂਰੀਆਂ ਹੋਣੇ ਕਪੜਾ ਇਤਨਾ ਵੱਡਾ ਨਹੀਂ ਹੈ ਇਹ ਕਪੜਾ ਇਤਨਾ ਲੰਮਾ ਨਹੀਂ ਹੈ 70 ਸਾਲ ਰਹੇਗਾ 80 ਸਾਲ ਰਹੇਗਾ ਔਰ ਕਿੰਨਾ ਰਹੇਗਾ ਤੇ ਜਿਤਨੀਆਂ ਤੇਰੀਆਂ ਕਾਮਨਾਵਾਂ ਨੇ ਉਸ ਵਾਸਤੇ ਕਪੜਾ ਬਹੁਤ ਵੱਡਾ ਚਾਹੀਦਾ ਬਹੁਤ ਵੱਡਾ ਚਾਹੀਦਾ ਇਹ ਕਾਮਨਾ ਹਮੇਸ਼ਾ ਦੇ ਭਵਿੱਖ ਦੇ ਚਲੀ ਜਾਂਦੀ ਹੈ ਕਾਮਨਾ ਦੀ ਸਮਾਪਤੀ ਭਵਿੱਖ ਦੀ ਸਮਾਪਤੀ ਭਵਿੱਖ ਦੀ ਸਮਾਪਤੀ ਜਨਮ ਮਰਨ ਦੀ ਸਮਾਪਤੀ ਇਹ ਵੀ ਮਰਜ਼ ਕਰਦੇ ਆ ਇਸ ਵਾਸਤੇ ਸਹਿਬ ਕਹਿੰਦੇ ਨੇ ਕਰਮੇ ਆਵੇ ਕਪੜਾ ਕਾਮਨਾ ਕਰਕੇ ਜੇ ਤੂੰ ਕਰਮ ਕਰੇਗਾ ਔਰ ਕਰਦਾ ਹੀ ਰਹੇਗਾ ਫਿਰ ਕਪੜਾ ਮਿਲੇਗਾ ਫਿਰ ਚੋਲਾ ਮਿਲੇਗਾ ਫਿਰ ਜਨਮ ਹੋਵੇਗਾ ਨਦਰੀ ਮੋਖ ਦਵਾਰ ਪਰ ਮੁਕਤੀ ਤੇ ਉਸ ਦੀ ਬਖਸ਼ਿਸ਼ ਨਾਲ ਉਸਦੀ ਬਖਸ਼ਿਸ਼ ਕਿਸ ਤੇ ਆਉਂਦੀ ਹੈ ਅਮਰਤ ਵੇਲਾ ਸਚਨਾ ਵਡਿਆਈ ਵਿੱਚ ਉਸ ਤੇ ਆਉਂਦੀ ਹੈ ਉਹ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ ਮੁਕਤੀ ਹੋ ਜਾਂਦੀ ਹੈ ਉਹ ਤੇ ਲਿੰਗ ਹੋ ਜਾਂਦਾ ਇਸ ਤਰ੍ਹਾਂ ਸੂਰਜ ਕਿਰਨ ਮਿਲੇ ਝਲਕਾ ਜਲ ਹੋਆ ਰਾਮ ਜੋਤੀ ਜੋਤ ਰਿ ਸੰਪੂਰਨthੀ ਉਹ ਤੇ ਸੰਪੂਰਨ ਹੋ ਗਿਆ ਉਹ ਕਮਲ ਹੋ ਗਿਆ ਉਹਦੀ ਯਾਤਰਾ ਸੰਪੂਰਨ ਹੋ ਗਈ ਉਹ ਤੇ ਪ੍ਰਮਾਤਮਾ ਹੋ ਗਿਆ ਜਿਸ ਨੂੰ ਮੋਖ ਦਵਾਰ ਦੀ ਪ੍ਰਾਪਤੀ ਹੋ ਜਾਏ ਤੂੰ ਉਸ ਦੀ ਦ੍ਰਿਸ਼ਟੀ ਕੀ ਬਣ ਜਾਂਦੀ ਹੈ ਕਿਉਂਕਿ ਮਰ ਕੇ ਮੁਕਤੀ ਨਹੀਂ ਆਉਂਦੀ ਗੁਰਬਾਣੀ ਮਰ ਕੇ ਮੁਕਤੀ ਨਹੀਂ ਮਿਲਦੀ ਮਨ ਦੀ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕਿਤੇ ਹੀ ਮੁਕਤ ਨਹੀਂ ਹੋਵੇਗਾ ਜਿਹੜੀ ਚੀਜ਼ ਜੀਵਦਿਆਂ ਜੀ ਨਹੀਂ ਲੱਭੀ ਮਰ ਕੇ ਕਿਸ ਤਰ੍ਹਾਂ ਲੱਭੇਗੀ ਇਹ ਵੀ ਮਹਿਰਸ ਕਰ ਲਿਆ ਜੋ ਜੀਵਦਿਆਂ ਜੀ ਮਿਲ ਗਿਆ ਸਮਝ ਲਓ ਬਸ ਉਹੀ ਹੈ ਉਹੀ ਅਗਾ ਚਲੇਗਾ ਜਿਹੜਾ ਜੀਵਦਿਆਂ ਜੀ ਨਹੀਂ ਮਿਲਿਆ ਤੇ ਮਰ ਕੇ ਕੀ ਹਾਕ ਮਿਲੇਗਾ ਜੀਉਂਦੇ ਆ ਜੀ ਮੁਕਤੀ ਨਹੀਂ ਮਿਲੀ ਜੀਉਂਦੇ ਆ ਜੀ ਪ੍ਰਮਾਤਮਾ ਦੀ ਝਲਕ ਨਹੀਂ ਆਈ ਤਮਰ ਕੇ ਕੀ ਖਾ ਖਾਏਗੀ ਉਹ ਕੋਈ ਕਾਮਨਾਵਾਂ ਹੋਣ ਗਿਆ ਜੋ ਭਵਿਸ਼ ਤੇ ਚਲੇ ਗਈਆਂ ਨੇ ਕਾਮਨਾਵਾਂ ਤੋਂ ਰਹਿ ਤੋ ਜਾਣਾ ਭਵਿਸ਼ ਤੋਂ ਰਹਿ ਤੋ ਜਾਂਦਾ ਹੈ ਔਰ ਜੈਸੇ ਭਵਿਸ਼ ਮਿਟਿਆ ਮਨੁੱਖ ਜੁੜ ਜਾਂਦਾ ਹੈ ਨਗਰੀ ਮੋਖ ਦਵਾਰ ਇਹਨੂੰ ਮੋਖ ਦਵਾਰ ਦੀ ਪ੍ਰਾਪਤੀ ਹੋ ਗਈ ਇਹ ਪਹਿਚਾਣ ਨਾਨਕ ਇਹ ਵਹਿ ਜਾਣੀ ਹੈ ਸਭ ਆਪੇ ਸਚੈ ਉਤੇ ਇੰਝ ਜਾਣ ਦਾ ਸਭ ਕੁਝ ਸੱਚ ਹੀ ਸੱਚ ਪ੍ਰਮਾਤਮਾ ਹੀ ਪ੍ਰਮਾਤਮਾ ਹੋਰ ਕੁਝ ਵੀ ਨਹੀਂ ਇਹ ਤਨ ਵੀ ਹੋਈ ਇਹ ਮਨ ਵੀ ਹੋਈ ਇਹ ਧਨ ਵੀ ਹੋਈ ਇਹ ਜਗਤ ਵੀ ਹੋਈ ਹੁਣ ਇਹ ਸਭ ਕੁਝ ਵੀ ਨਹੀਂ ਜੋ ਉਸ ਤੋਂ ਬਿਨਾ ਹੋਵੇ ਇਹ ਉਸ ਦੀ ਦ੍ਰਿਸ਼ਟੀ ਬਣ ਜਾਂਦੀ ਹੈ ਅਗਰ ਉਹ ਜਿਵੇਂ ਦੀਆਂ ਜੇ ਇਸ ਤਰ੍ਹਾਂ ਹੋ ਗਿਆ ਤਾਂ ਸਰੀਰ ਦੇ ਵਿਆਗ ਤੋਂ ਬਾਅਦ ਉਸੇ ਮੂਲ ਸਤਾ ਦੇ ਚਲীন ਹੋ ਜਾਏਗਾ ਆਉਣੇ ਜਾਉਣੇ ਸਦੇ ਮਿਟ ਜਾਣਗੇ ਇਹ ਚੌਥੀ ਪੌੜੀ ਦੀ ਤੁਛਵਦੀ ਅਨਸਾਰ ਕਿਉਂਕਿ ਸਮੇਂ ਦੀ ਗਤੀ ਨੂੰ ਮੈਂ ਸਾਹਮਣੇ ਰੱਖਣਾ ਇਹ ਪਉੜੀ ਪਰਕਰਣ 3 4 ਰੱਖਦੀ ਸੀ प्रथम ईश्वर ਦੀ ਭਾਸ਼ਾ ਦੂਸਰਾ ਕਾਮਨਾ ਅਧীন ਕਰਮ ਤੀਸਰਾ ਭਾਵਨਾ ਤੇ ਵਿਚਾਰ ਇਹ ਤਿੰਨ ਪਹਿਲੂ ਐਸੇ ਨੇ ਜੋ ਸਮਝਣ ਸਮਝਾਉਣ ਵਾਲੇ